ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕਤੇ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ।
ਐਮਐਲਏ ਸਾਹਿਬ, ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ। ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਆ। ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ, ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ।
ਸਾਢੇ ਤਿੰਨ ਸਾਲ ਹੋ ਗਏ ਸੀ, ਕੋਈ ਇੱਥੇ ਪਾਣੀ ਦਾ ਵਿਕਾਸ ਨਹੀਂ, ਬਹੁਤ ਗੰਦ ਵੱਜਿਆ, ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਆ। ਅਸੀਂ ਤਿੰਨ ਵਾਰ ਜੱਜੀ ਪ੍ਰਧਾਨ ਦੇ ਕੋਲੇ ਮੈਂ ਲੇਡੀਜ਼ ਇਕੱਠੀਆਂ ਕਰ ਕਰਕੇ ਲਿਜਾਂਦੀ ਰਹੀ ਹਾਂ, ਜੱਜੀ ਨੇ ਸਾਡੀ ਕੋਈ ਸੁਣਵਾਈ ਨਹੀਂ ਸੁ- ਸੁਣੀ। ਅੱਜ ਅਸੀਂ ਕੁਲਵੀਰ ਸਿੰਘ ਜੀਰਾ ਕੋਲੇ ਲੇਡੀਜ਼ ਗਈਆਂ ਆ, ਜੈਂਟਸ ਗਏ ਆ, ਸਾਰੇ ਇਕੱਠੇ ਹੋ ਕੇ ਜੀਰਾ ਸਾਹਿਬ ਅੱਜ ਆਏ ਆ ਸਾਡੇ ਕੋਲ ਇੱਥੇ, ਸਾਡੀ ਅੱਜ ਸੁਣਵਾਈ ਹੋ ਰਹੀ। ਸਾਢੇ ਤਿੰਨ ਸਾਲ ਹੋ ਗਏ ਆ, ਸਾਡੇ ਅਸੀਂ ਘਰਾਂ ਦੇ ਪਾਣੀ ਵੀ ਖਰਾਬ ਆ, ਸਾਡੇ ਬੱਚੇ ਬਜ਼ੁਰਗ ਸਭ ਬਿਮਾਰ ਪਏ ਆ। ਅਸੀਂ ਕੁਲਵੀਰ ਕੁਲਵੀਰ ਜੀਰਾ ਸਾਹਿਬ ਕੋਲੇ ਗਏ ਆ ਵੀ ਸਾਡੇ ਹਾਲਾਤ ਵੇਖੋ ਆਣ ਕੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕਤੇ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ। ਨਿਰੰਕਾਰੀ ਭਵਨ ਵਾਲੇ ਨੇ ਜਿਹੜੇ, ਉਹ ਵੀ ਇੱਥੇ ਬਹੁਤ ਡਿੱਗਦੇ ਪਰੇਸ਼ਾਨ ਹੁੰਦੇ ਨੇ। ਸਨੇਰਾ ਰੋਡ ਵਾਲੇ ਬਹੁਤ ਜ਼ਿਆਦਾ ਵਿਚਾਰੇ ਪਰੇਸ਼ਾਨ ਹੁੰਦੇ ਨੇ। ਅਸੀਂ ਤਾਂ ਲੈ ਤੇ ਪੰਜਾਹ ਰੁਪਈਆਂ ਚ ਆਟੋ ਕਰਾ ਤੇ ਅਸੀਂ ਉੱਪਰ ਦੀ ਆਈਦਾ। ਸਾਨੂੰ ਤਾਂ ਇੱਧਰ ਦੀ ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਹੁਣ ਤਾਂ ਸਾਨੂੰ ਆਟੋ ਵਾਲੇ ਵੀ ਨਹੀਂ ਇੱਧਰ ਦੀ ਲਿਆਂਦੇ।
ਤੁਸੀਂ ਸੜਕ ਤੇ ਝੋਨਾ ਲਾਇਆ, ਕੀ ਕਾਰਨ ਰਿਹਾ ਇਹ ਸਾਰਾ?
ਗੱਲ ਕਾਰਨ ਇਹ ਆ ਕਿ ਅੱਜ ਇਹਨਾਂ ਲੋਕਾਂ ਨੇ ਜੋ ਕਿ ਬੜੇ ਲੰਮੇ ਸਮੇਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਸੰਤਾਪ ਭੋਗ ਰਹੇ ਆ, ਔਰ ਤੁਸੀਂ ਵੇਖੋ ਕਿ ਇਹਨਾਂ ਦੇ ਘਰਾਂ 'ਚ ਗੰਦਾ ਪਾਣੀ ਸੀਵਰੇਜ ਦਾ ਜਾ ਰਿਹਾ ਔਰ ਲੰਘਣਾ ਵੀ ਇਹਨਾਂ ਦਾ ਜਿਹੜਾ ਮੁਸ਼ਕਲ ਹੋ ਰਿਹਾ। ਔਰ ਮੈਂ ਕਹਿੰਦਾ ਕਿ ਜਿਹੜਾ ਹਲਕੇ ਦਾ ਵਿਧਾਇਕ ਆ ਜਾਂ ਜਿਹੜਾ ਇੱਥੋਂ ਦਾ ਜੀਰੇ ਦੀ ਪ੍ਰਧਾਨ ਆ, ਉਹ ਕਦੀ ਵੀ ਜਾਂ ਈਓ ਜਿਹੜਾ ਇਸ ਮਹੱਲੇ 'ਚ ਗੇੜਾ ਮਾਰਨ ਵੀ ਨਹੀਂ ਆਇਆ। ਔਰ ਇਹ ਲੋਕ ਹਾਰ ਕੇ ਉਹਨਾਂ ਦੇ ਦਫ਼ਤਰ ਗਏ ਔਰ ਉੱਥੇ ਜਦੋਂ ਗਏ ਤੇ ਇਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਇਹਨਾਂ ਨੂੰ ਭਜਾਇਆ ਗਿਆ ਔਰ ਵਿਧਾਇਕ ਨੇ ਮੰਗ ਪੱਤਰ ਲੈਣ ਤੋਂ ਵੀ ਨਾ ਕਰ ਦਿੱਤੀ ਔਰ ਵਿਧਾਇਕ ਦੇ ਨਾਲ ਨਾਲ ਈਓ ਨੇ ਨਾ ਕੀਤੀ, ਪ੍ਰਧਾਨ ਨੇ ਨਾ ਕੀਤੀ। ਇਸ ਕਰਕੇ ਅੱਜ ਇੱਥੇ ਝੋਨਾ ਜਿਹੜਾ ਅੱਜ ਅਸੀਂ ਲਾਇਆ, ਕਿਉਂਕਿ ਹੋ ਸਕਦਾ ਸਰਕਾਰ ਕੋਲ ਪੈਸੇ ਨਾ ਹੋਣ ਔਰ ਇਹ ਝੋਨੇ ਦੀ ਕਮਾਈ ਦੇ ਨਾਲ ਜਿਹੜਾ ਇਹ ਰੋਡ ਬਣ ਸਕੇ। ਔਰ ਇਹ ਗੱਲ ਇਹ ਮਹੱਲੇ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ, ਔਰ ਮੈਂ ਕਹਿੰਦਾ ਕਿ ਝੋਨਾ ਤੇ ਪਾਲ ਲੈਣਗੇ, ਪਰ ਜਦੋਂ ਵੱਢਣ ਦੀ ਵਾਰੀ ਆਈ ਉਦੋਂ ਇਹ ਨਾ ਹੋਵੇ ਸਰਕਾਰ ਵੱਢਣ ਆ ਜੇ ਤੇ ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ। ਜੇ ਕਰਨਾ ਹੈ ਤੇ ਇਹਨਾਂ ਦਾ ਕੰਮ ਕਰੋ, ਸੀਵਰੇਜ ਦਾ ਕੰਮ ਚਲਾਓ। ਔਰ ਜਦੋਂ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹ ਰੋਡ ਦਾ ਟੈਂਡਰ ਤੀਹ ਲੱਖ ਦਾ ਪਾਸ ਹੋਇਆ ਔਰ ਤੀਹ ਲੱਖ ਦੇ ਵਿੱਚੋਂ ਉੱਨੀ ਲੱਖ ਪੰਤਾਲੀ ਹਜ਼ਾਰ ਦੀ ਇਹ ਰੋਡ ਬਣੀ ਆ, ਔਰ ਜੋ ਸਰਦਾਰ ਨਛੱਤਰ ਸਿੰਘ ਠੇਕੇਦਾਰ ਨੇ ਬਣਾਈ, ਔਰ ਦਸ ਲੱਖ ਜਿਹੜਾ ਪਚਵੰਜਾ ਹਜ਼ਾਰ ਰੁਪਈਆ, ਸਾਢੇ ਦਸ ਲੱਖ ਦੇ ਕਰੀਬ ਜਿਹੜਾ ਅਜੇ ਵੀ ਉਹਦਾ ਕੰਮ ਜਿਹੜਾ ਹੋ ਸਕਦਾ। ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸਾਢੇ ਦਸ ਲੱਖ ਜਿਹੜਾ ਇਹਦੇ ਲਈ ਕੋਈ ਨਵਾਂ ਮਤਾ ਪਾਉਣ ਦੀ ਲੋੜ ਨਹੀਂ, ਉਹ ਸਾਢੇ ਦਸ ਲੱਖ ਨਾਲ ਜਿਹੜਾ ਸੀਵਰੇਜ ਜਿਹੜੇ ਚਾਲੂ ਕਰਾਏ ਜਾਣ, ਇਹ ਕੰਮ ਸ਼ੁਰੂ ਕਰਾਇਆ ਜਾਵੇ, ਔਰ ਤਾਂ ਕਿ ਲੋਕ ਜਿਹੜਾ ਗੰਦਾ ਪਾਣੀ ਪੀਣ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਅੱਜ ਇਸ ਕਰਕੇ ਇਸ ਮਹੱਲੇ ਦੇ ਵਿੱਚ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਅਸੀਂ ਪਹੁੰਚੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ।
ਐਮਐਲਏ ਸਾਹਿਬ, ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ। ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਆ। ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ, ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ।
ਸਾਢੇ ਤਿੰਨ ਸਾਲ ਹੋ ਗਏ ਸੀ, ਕੋਈ ਇੱਥੇ ਪਾਣੀ ਦਾ ਵਿਕਾਸ ਨਹੀਂ, ਬਹੁਤ ਗੰਦ ਵੱਜਿਆ, ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਆ। ਅਸੀਂ ਤਿੰਨ ਵਾਰ ਜੱਜੀ ਪ੍ਰਧਾਨ ਦੇ ਕੋਲੇ ਮੈਂ ਲੇਡੀਜ਼ ਇਕੱਠੀਆਂ ਕਰ ਕਰਕੇ ਲਿਜਾਂਦੀ ਰਹੀ ਹਾਂ, ਜੱਜੀ ਨੇ ਸਾਡੀ ਕੋਈ ਸੁਣਵਾਈ ਨਹੀਂ ਸੁ- ਸੁਣੀ। ਅੱਜ ਅਸੀਂ ਕੁਲਵੀਰ ਸਿੰਘ ਜੀਰਾ ਕੋਲੇ ਲੇਡੀਜ਼ ਗਈਆਂ ਆ, ਜੈਂਟਸ ਗਏ ਆ, ਸਾਰੇ ਇਕੱਠੇ ਹੋ ਕੇ ਜੀਰਾ ਸਾਹਿਬ ਅੱਜ ਆਏ ਆ ਸਾਡੇ ਕੋਲ, ਇੱਥੇ ਸਾਡੀ ਅੱਜ ਸੁਣਵਾਈ ਹੋ ਰਹੀ।
ਸਾਢੇ ਤਿੰਨ ਸਾਲ ਹੋ ਗਏ ਆ, ਸਾਡੇ ਅਸੀਂ ਘਰਾਂ ਦੇ ਪਾਣੀ ਵੀ ਖਰਾਬ ਆ, ਸਾਡੇ ਬੱਚੇ ਬਜ਼ੁਰਗ ਸਭ ਬਿਮਾਰ ਪਏ ਆ। ਅਸੀਂ ਕੁਲਵੀਰ ਕੁਲਵੀਰ ਜੀਰਾ ਸਾਹਿਬ ਕੋਲੇ ਗਏ ਆ ਵੀ ਸਾਡੇ ਹਾਲਾਤ ਵੇਖੋ ਆਣ ਕੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ। ਨਿਰੰਕਾਰੀ ਭਵਨ ਵਾਲੇ ਨੇ ਜਿਹੜੇ, ਉਹ ਵੀ ਇੱਥੇ ਬਹੁਤ ਡਿੱਗਦੇ ਪਰੇਸ਼ਾਨ ਹੁੰਦੇ ਨੇ। ਸਨੇਰਾ ਰੋਡ ਵਾਲੇ ਬਹੁਤ ਜ਼ਿਆਦਾ ਵਿਚਾਰੇ ਪਰੇਸ਼ਾਨ ਹੁੰਦੇ ਨੇ। ਅਸੀਂ ਤਾਂ ਲੈ ਤੇ ਪੰਜਾਹ ਰੁਪਈਆਂ ਚ ਆਟੋ ਕਰਾ ਤੇ ਅਸੀਂ ਉੱਪਰ ਦੀ ਆਈਦਾ। ਸਾਨੂੰ ਤਾਂ ਇੱਧਰ ਦੀ ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਹੁਣ ਤਾਂ ਸਾਨੂੰ ਆਟੋ ਵਾਲੇ ਵੀ ਨਹੀਂ ਇੱਧਰ ਦੀ ਲਿਆਂਦੇ।
ਤੁਸੀਂ ਸੜਕ ਤੇ ਝੋਨਾ ਲਾਇਆ, ਕੀ ਕਾਰਨ ਰਿਹਾ ਇਹ ਸਾਰਾ?
ਗੱਲ ਕਾਰਨ ਇਹ ਆ ਕਿ ਅੱਜ ਇਹਨਾਂ ਲੋਕਾਂ ਨੇ ਜੋ ਕਿ ਬੜੇ ਲੰਮੇ ਸਮੇਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਸੰਤਾਪ ਭੋਗ ਰਹੇ ਆ, ਔਰ ਤੁਸੀਂ ਵੇਖੋ ਕਿ ਇਹਨਾਂ ਦੇ ਘਰਾਂ 'ਚ ਗੰਦਾ ਪਾਣੀ ਸੀਵਰੇਜ ਦਾ ਜਾ ਰਿਹਾ ਔਰ ਲੰਘਣਾ ਵੀ ਇਹਨਾਂ ਦਾ ਜਿਹੜਾ ਮੁਸ਼ਕਲ ਹੋ ਰਿਹਾ। ਔਰ ਮੈਂ ਕਹਿੰਦਾ ਕਿ ਜਿਹੜਾ ਹਲਕੇ ਦਾ ਵਿਧਾਇਕ ਆ ਜਾਂ ਜਿਹੜਾ ਇੱਥੋਂ ਦਾ ਜੀਰੇ ਦੀ ਪ੍ਰਧਾਨ ਆ, ਉਹ ਕਦੀ ਵੀ ਜਾਂ ਈਓ ਜਿਹੜਾ ਇਸ ਮਹੱਲੇ 'ਚ ਗੇੜਾ ਮਾਰਨ ਵੀ ਨਹੀਂ ਆਇਆ। ਔਰ ਇਹ ਲੋਕ ਹਾਰ ਕੇ ਉਹਨਾਂ ਦੇ ਦਫ਼ਤਰ ਗਏ ਔਰ ਉੱਥੇ ਜਦੋਂ ਗਏ ਤੇ ਇਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਇਹਨਾਂ ਨੂੰ ਭਜਾਇਆ ਗਿਆ ਔਰ ਵਿਧਾਇਕ ਨੇ ਮੰਗ ਪੱਤਰ ਲੈਣ ਤੋਂ ਵੀ ਨਾ ਕਰ ਦਿੱਤੀ ਔਰ ਵਿਧਾਇਕ ਦੇ ਨਾਲ ਨਾਲ ਈਓ ਨੇ ਨਾ ਕੀਤੀ, ਪ੍ਰਧਾਨ ਨੇ ਨਾ ਕੀਤੀ। ਇਸ ਕਰਕੇ ਅੱਜ ਇੱਥੇ ਝੋਨਾ ਜਿਹੜਾ ਅੱਜ ਅਸੀਂ ਲਾਇਆ, ਕਿਉਂਕਿ ਹੋ ਸਕਦਾ ਸਰਕਾਰ ਕੋਲ ਪੈਸੇ ਨਾ ਹੋਣ ਔਰ ਇਹ ਝੋਨੇ ਦੀ ਕਮਾਈ ਦੇ ਨਾਲ ਜਿਹੜਾ ਇਹ ਰੋਡ ਬਣ ਸਕੇ। ਔਰ ਇਹ ਗੱਲ ਇਹ ਮਹੱਲੇ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ, ਔਰ ਮੈਂ ਕਹਿੰਦਾ ਕਿ ਝੋਨਾ ਤੇ ਪਾ ਲੈਣਗੇ, ਪਰ ਜਦੋਂ ਵੱਢਣ ਦੀ ਵਾਰੀ ਆਈ ਉਦੋਂ ਇਹ ਨਾ ਹੋਵੇ ਸਰਕਾਰ ਵੱਢਣ ਆ ਜੇ ਤੇ ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ। ਜੇ ਕਰਨਾ ਹੈ ਤੇ ਇਹਨਾਂ ਦਾ ਕੰਮ ਕਰੋ, ਸੀਵਰੇਜ ਦਾ ਕੰਮ ਚਲਾਓ। ਔਰ ਜਦੋਂ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਸੀ ਉਦੋਂ ਇਹ ਰੋਡ ਦਾ ਟੈਂਡਰ ਤੀਹ ਲੱਖ ਦਾ ਪਾਸ ਹੋਇਆ ਔਰ ਤੀਹ ਲੱਖ ਦੇ ਵਿੱਚੋਂ ਉੱਨੀ ਲੱਖ ਪੰਤਾਲੀ ਹਜ਼ਾਰ ਦੀ ਇਹ ਰੋਡ ਬਣੀ ਆ ਔਰ ਜੋ ਸਰਦਾਰ ਨਛੱਤਰ ਸਿੰਘ ਠੇਕੇਦਾਰ ਨੇ ਬਣਾਈ, ਔਰ ਦਸ ਲੱਖ ਜਿਹੜਾ ਪਚਵੰਜਾ ਹਜ਼ਾਰ ਰੁਪਈਆ ਸਾਢੇ ਦਸ ਲੱਖ ਦੇ ਕਰੀਬ ਜਿਹੜਾ ਅਜੇ ਵੀ ਉਹਦਾ ਕੰਮ ਜਿਹੜਾ ਹੋ ਸਕਦਾ। ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸਾਢੇ ਦਸ ਲੱਖ ਜਿਹੜਾ ਇਹਦੇ ਲਈ ਕੋਈ ਨਵਾਂ ਮਤਾ ਪਾਉਣ ਦੀ ਲੋੜ ਨਹੀਂ, ਉਹ ਸਾਢੇ ਦਸ ਲੱਖ ਨਾਲ ਜਿਹੜਾ ਸੀਵਰੇਜ ਜਿਹੜੇ ਚਾਲੂ ਕਰਾਏ ਜਾਣ, ਇਹ ਕੰਮ ਸ਼ੁਰੂ ਕਰਾਇਆ ਜਾਵੇ ਔਰ ਤਾਂ ਕਿ ਲੋਕ ਜਿਹੜਾ ਗੰਦਾ ਪਾਣੀ ਪੀਣ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਅੱਜ ਇਸ ਕਰਕੇ ਇਸ ਮਹੱਲੇ ਦੇ ਵਿੱਚ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਅਸੀਂ ਪਹੁੰਚੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ।
ਐਮਐਲਏ ਸਾਹਿਬ, ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ।
ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਆ। ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ। ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ।
ਸਾਢੇ ਤਿੰਨ ਸਾਲ ਹੋ ਗਏ ਸੀ, ਕੋਈ ਇੱਥੇ ਪਾਣੀ ਦਾ ਵਿਕਾਸ ਨਹੀਂ, ਬਹੁਤ ਗੰਦ ਵੱਜਿਆ, ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਆ। ਅਸੀਂ ਤਿੰਨ ਵਾਰ ਜੱਜੀ ਪ੍ਰਧਾਨ ਦੇ ਕੋਲੇ ਮੈਂ ਲੇਡੀਜ਼ ਇਕੱਠੀਆਂ ਕਰ ਕਰਕੇ ਲਿਜਾਂਦੀ ਰਹੀ ਹਾਂ, ਜੱਜੀ ਨੇ ਸਾਡੀ ਕੋਈ ਸੁਣਵਾਈ ਨਹੀਂ ਸੁ- ਸੁਣੀ। ਅੱਜ ਅਸੀਂ ਕੁਲਵੀਰ ਸਿੰਘ ਜੀਰਾ ਕੋਲੇ ਲੇਡੀਜ਼ ਗਈਆਂ ਆ, ਜੈਂਟਸ ਗਏ ਆ, ਸਾਰੇ ਇਕੱਠੇ ਹੋ ਕੇ ਜੀਰਾ ਸਾਹਿਬ ਅੱਜ ਆਏ ਆ ਸਾਡੇ ਕੋਲ, ਇੱਥੇ ਸਾਡੀ ਅੱਜ ਸੁਣਵਾਈ ਹੋ ਰਹੀ। ਸਾਢੇ ਤਿੰਨ ਸਾਲ ਹੋ ਗਏ ਆ, ਸਾਡੇ ਸੀ ਘਰਾਂ ਦੇ ਪਾਣੀ ਵੀ ਖਰਾਬ ਆ, ਸਾਡੇ ਬੱਚੇ ਬਜ਼ੁਰਗ ਸਭ ਬਿਮਾਰ ਪਏ ਆ। ਅਸੀਂ ਕੁਲਵੀਰ ਕੁਲਵੀਰ ਜੀਰਾ ਸਾਹਿਬ ਕੋਲੇ ਗਏ ਆ ਵੀ ਸਾਡੇ ਹਾਲਾਤ ਵੇਖੋ ਆਣ ਕੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ। ਨਿਰੰਕਾਰੀ ਭਵਨ ਵਾਲੇ ਨੇ ਜਿਹੜੇ, ਉਹ ਵੀ ਇੱਥੇ ਬਹੁਤ ਡਿੱਗਦੇ ਪਰੇਸ਼ਾਨ ਹੁੰਦੇ ਨੇ। ਸਨੇਰਾ ਰੋਡ ਵਾਲੇ ਬਹੁਤ ਜ਼ਿਆਦਾ ਵਿਚਾਰੇ ਪਰੇਸ਼ਾਨ ਹੁੰਦੇ ਨੇ। ਅਸੀਂ ਤਾਂ ਲੈ ਤੇ ਪੰਜਾਹ ਰੁਪਈਆਂ ਚ ਆਟੋ ਕਰਾ ਤੇ ਅਸੀਂ ਉੱਪਰ ਦੀ ਆਈਦਾ। ਸਾਨੂੰ ਤਾਂ ਇੱਧਰ ਦੀ ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਹੁਣ ਤਾਂ ਸਾਨੂੰ ਆਟੋ ਵਾਲੇ ਵੀ ਨਹੀਂ ਇੱਧਰ ਦੀ ਲਿਆਂਦੇ।
ਤੁਸੀਂ ਸੜਕ ਤੇ ਝੋਨਾ ਲਾਇਆ, ਕੀ ਕਾਰਨ ਰਿਹਾ ਇਹ ਸਾਰਾ?
ਗੱਲ ਕਾਰਨ ਇਹ ਆ ਕਿ ਅੱਜ ਇਹਨਾਂ ਲੋਕਾਂ ਨੇ ਜੋ ਕਿ ਬੜੇ ਲੰਮੇ ਸਮੇਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਸੰਤਾਪ ਭੋਗ ਰਹੇ ਆ, ਔਰ ਤੁਸੀਂ ਵੇਖੋ ਕਿ ਇਹਨਾਂ ਦੇ ਘਰਾਂ 'ਚ ਗੰਦਾ ਪਾਣੀ ਸੀਵਰੇਜ ਦਾ ਜਾ ਰਿਹਾ ਔਰ ਲੰਘਣਾ ਵੀ ਇਹਨਾਂ ਦਾ ਜਿਹੜਾ ਮੁਸ਼ਕਲ ਹੋ ਰਿਹਾ। ਔਰ ਮੈਂ ਕਹਿੰਦਾ ਕਿ ਜਿਹੜਾ ਹਲਕੇ ਦਾ ਵਿਧਾਇਕ ਆ ਜਾਂ ਜਿਹੜਾ ਇੱਥੋਂ ਦਾ ਜੀਰੇ ਦੀ ਪ੍ਰਧਾਨ ਆ, ਉਹ ਕਦੀ ਵੀ ਜਾਂ ਈਓ ਜਿਹੜਾ ਇਸ ਮਹੱਲੇ 'ਚ ਗੇੜਾ ਮਾਰਨ ਵੀ ਨਹੀਂ ਆਇਆ। ਔਰ ਇਹ ਲੋਕ ਹਾਰ ਕੇ ਉਹਨਾਂ ਦੇ ਦਫ਼ਤਰ ਗਏ ਔਰ ਉੱਥੇ ਜਦੋਂ ਗਏ ਤੇ ਇਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਇਹਨਾਂ ਨੂੰ ਭਜਾਇਆ ਗਿਆ ਔਰ ਵਿਧਾਇਕ ਨੇ ਮੰਗ ਪੱਤਰ ਲੈਣ ਤੋਂ ਵੀ ਨਾ ਕਰ ਦਿੱਤੀ ਔਰ ਵਿਧਾਇਕ ਦੇ ਨਾਲ ਨਾਲ ਈਓ ਨੇ ਨਾ ਕੀਤੀ, ਪ੍ਰਧਾਨ ਨੇ ਨਾ ਕੀਤੀ। ਇਸ ਕਰਕੇ ਅੱਜ ਇੱਥੇ ਝੋਨਾ ਜਿਹੜਾ ਅੱਜ ਅਸੀਂ ਲਾਇਆ, ਕਿਉਂਕਿ ਹੋ ਸਕਦਾ ਸਰਕਾਰ ਕੋਲ ਪੈਸੇ ਨਾ ਹੋਣ ਔਰ ਇਹ ਝੋਨੇ ਦੀ ਕਮਾਈ ਦੇ ਨਾਲ ਜਿਹੜਾ ਇਹ ਰੋਡ ਬਣ ਸਕੇ। ਔਰ ਇਹ ਗੱਲ ਇਹ ਮਹੱਲੇ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ। ਔਰ ਮੈਂ ਕਹਿੰਦਾ ਕਿ ਝੋਨਾ ਤੇ ਪਾ ਲੈਣਗੇ, ਪਰ ਜਦੋਂ ਵੱਢਣ ਦੀ ਵਾਰੀ ਆਈ ਉਦੋਂ ਇਹ ਨਾ ਹੋਵੇ ਸਰਕਾਰ ਵੱਢਣ ਆ ਜੇ ਤੇ ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ। ਜੇ ਕਰਨਾ ਹੈ ਤੇ ਇਹਨਾਂ ਦਾ ਕੰਮ ਕਰੋ, ਸੀਵਰੇਜ ਦਾ ਕੰਮ ਚਲਾਓ। ਔਰ ਜਦੋਂ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹ ਰੋਡ ਦਾ ਟੈਂਡਰ ਤੀਹ ਲੱਖ ਦਾ ਪਾਸ ਹੋਇਆ ਔਰ ਤੀਹ ਲੱਖ ਦੇ ਵਿੱਚੋਂ ਉੱਨੀ ਲੱਖ ਪੰਤਾਲੀ ਹਜ਼ਾਰ ਦੀ ਇਹ ਰੋਡ ਬਣੀ ਆ ਔਰ ਜੋ ਸਰਦਾਰ ਨਛੱਤਰ ਸਿੰਘ ਠੇਕੇਦਾਰ ਨੇ ਬਣਾਈ, ਔਰ ਦਸ ਲੱਖ ਜਿਹੜਾ ਪਚਵੰਜਾ ਹਜ਼ਾਰ ਰੁਪਈਆ, ਸਾਢੇ ਦਸ ਲੱਖ ਦੇ ਕਰੀਬ ਜਿਹੜਾ ਅਜੇ ਵੀ ਉਹਦਾ ਕੰਮ ਜਿਹੜਾ ਹੋ ਸਕਦਾ। ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸਾਢੇ ਦਸ ਲੱਖ ਜਿਹੜਾ ਇਹਦੇ ਲਈ ਕੋਈ ਨਵਾਂ ਮਤਾ ਪਾਉਣ ਦੀ ਲੋੜ ਨਹੀਂ, ਉਹ ਸਾਢੇ ਦਸ ਲੱਖ ਨਾਲ ਜਿਹੜਾ ਸੀਵਰੇਜ ਜਿਹੜੇ ਚਾਲੂ ਕਰਾਏ ਜਾਣ, ਇਹ ਕੰਮ ਸ਼ੁਰੂ ਕਰਾਇਆ ਜਾਵੇ ਔਰ ਤਾਂ ਕਿ ਲੋਕ ਜਿਹੜਾ ਗੰਦਾ ਪਾਣੀ ਪੀਣ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਅੱਜ ਇਸ ਕਰਕੇ ਇਸ ਮਹੱਲੇ ਦੇ ਵਿੱਚ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਅਸੀਂ ਪਹੁੰਚੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ।
ਐਮਐਲਏ ਸਾਹਿਬ, ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ। ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਆ। ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ, ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ।
ਸਾਢੇ ਤਿੰਨ ਸਾਲ ਹੋ ਗਏ ਸੀ, ਕੋਈ ਇੱਥੇ ਪਾਣੀ ਦਾ ਵਿਕਾਸ ਨਹੀਂ, ਬਹੁਤ ਗੰਦ ਵੱਜਿਆ, ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਆ। ਅਸੀਂ ਤਿੰਨ ਵਾਰ ਜੱਜੀ ਪ੍ਰਧਾਨ ਦੇ ਕੋਲੇ ਮੈਂ ਲੇਡੀਜ਼ ਇਕੱਠੀਆਂ ਕਰ ਕਰਕੇ ਲਿਜਾਂਦੀ ਰਹੀ ਹਾਂ, ਜੱਜੀ ਨੇ ਸਾਡੀ ਕੋਈ ਸੁਣਵਾਈ ਨਹੀਂ ਸੁ- ਸੁਣੀ। ਅੱਜ ਅਸੀਂ ਕੁਲਵੀਰ ਸਿੰਘ ਜੀਰਾ ਕੋਲੇ ਲੇਡੀਜ਼ ਗਈਆਂ ਆ, ਜੈਂਟਸ ਗਏ ਆ, ਸਾਰੇ ਇਕੱਠੇ ਹੋ ਕੇ ਜੀਰਾ ਸਾਹਿਬ ਅੱਜ ਆਏ ਆ ਸਾਡੇ ਕੋਲ, ਇੱਥੇ ਸਾਡੀ ਅੱਜ ਸੁਣਵਾਈ ਹੋ ਰਹੀ। ਸਾਢੇ ਤਿੰਨ ਸਾਲ ਹੋ ਗਏ ਆ, ਸਾਡੇ ਸੀ ਘਰਾਂ ਦੇ ਪਾਣੀ ਵੀ ਖਰਾਬ ਆ, ਸਾਡੇ ਬੱਚੇ ਬਜ਼ੁਰਗ ਸਭ ਬਿਮਾਰ ਪਏ ਆ। ਅਸੀਂ ਕੁਲਵੀਰ ਕੁਲਵੀਰ ਜੀਰਾ ਸਾਹਿਬ ਕੋਲੇ ਗਏ ਆ ਵੀ ਸਾਡੇ ਹਾਲਾਤ ਵੇਖੋ ਆਣ ਕੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਹੀ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ। ਵੀ ਅਸੀਂ ਕਿੱਧਰ ਨੂੰ ਜਾਈਏ? ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ। ਨਿਰੰਕਾਰੀ ਭਵਨ ਵਾਲੇ ਨੇ ਜਿਹੜੇ, ਉਹ ਵੀ ਇੱਥੇ ਬਹੁਤ ਡਿੱਗਦੇ ਪਰੇਸ਼ਾਨ ਹੁੰਦੇ ਨੇ। ਸਨੇਰਾ ਰੋਡ ਵਾਲੇ ਬਹੁਤ ਜ਼ਿਆਦਾ ਵਿਚਾਰੇ ਪਰੇਸ਼ਾਨ ਹੁੰਦੇ ਨੇ। ਅਸੀਂ ਤਾਂ ਲੈ ਤੇ ਪੰਜਾਹ ਰੁਪਈਆਂ ਚ ਆਟੋ ਕਰਾ ਤੇ ਅਸੀਂ ਉੱਪਰ ਦੀ ਆਈਦਾ। ਸਾਨੂੰ ਤਾਂ ਇੱਧਰ ਦੀ ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਹੁਣ ਤਾਂ ਸਾਨੂੰ ਆਟੋ ਵਾਲੇ ਵੀ ਨਹੀਂ ਇੱਧਰ ਦੀ ਲਿਆਂਦੇ।
ਤੁਸੀਂ ਸੜਕ ਤੇ ਝੋਨਾ ਲਾਇਆ, ਕੀ ਕਾਰਨ ਰਿਹਾ ਇਹ ਸਾਰਾ?
ਗੱਲ ਕਾਰਨ ਇਹ ਆ ਕਿ ਅੱਜ ਇਹਨਾਂ ਲੋਕਾਂ ਨੇ ਜੋ ਕਿ ਬੜੇ ਲੰਮੇ ਸਮੇਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਸੰਤਾਪ ਭੋਗ ਰਹੇ ਆ, ਔਰ ਤੁਸੀਂ ਵੇਖੋ ਕਿ ਇਹਨਾਂ ਦੇ ਘਰਾਂ 'ਚ ਗੰਦਾ ਪਾਣੀ ਸੀਵਰੇਜ ਦਾ ਜਾ ਰਿਹਾ ਔਰ ਲੰਘਣਾ ਵੀ ਇਹਨਾਂ ਦਾ ਜਿਹੜਾ ਮੁਸ਼ਕਲ ਹੋ ਰਿਹਾ। ਔਰ ਮੈਂ ਕਹਿੰਦਾ ਕਿ ਜਿਹੜਾ ਹਲਕੇ ਦਾ ਵਿਧਾਇਕ ਆ ਜਾਂ ਜਿਹੜਾ ਇੱਥੋਂ ਦਾ ਜੀਰੇ ਦੀ ਪ੍ਰਧਾਨ ਆ, ਉਹ ਕਦੀ ਵੀ ਜਾਂ ਈਓ ਜਿਹੜਾ ਇਸ ਮਹੱਲੇ 'ਚ ਗੇੜਾ ਮਾਰਨ ਵੀ ਨਹੀਂ ਆਇਆ। ਔਰ ਇਹ ਲੋਕ ਹਾਰ ਕੇ ਉਹਨਾਂ ਦੇ ਦਫ਼ਤਰ ਗਏ ਔਰ ਉੱਥੇ ਜਦੋਂ ਗਏ ਤੇ ਇਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਇਹਨਾਂ ਨੂੰ ਭਜਾਇਆ ਗਿਆ ਔਰ ਵਿਧਾਇਕ ਨੇ ਮੰਗ ਪੱਤਰ ਲੈਣ ਤੋਂ ਵੀ ਨਾ ਕਰ ਦਿੱਤੀ ਔਰ ਵਿਧਾਇਕ ਦੇ ਨਾਲ ਨਾਲ ਈਓ ਨੇ ਨਾ ਕੀਤੀ, ਪ੍ਰਧਾਨ ਨੇ ਨਾ ਕੀਤੀ। ਇਸ ਕਰਕੇ ਅੱਜ ਇੱਥੇ ਝੋਨਾ ਜਿਹੜਾ ਅੱਜ ਅਸੀਂ ਲਾਇਆ, ਕਿਉਂਕਿ ਹੋ ਸਕਦਾ ਸਰਕਾਰ ਕੋਲ ਪੈਸੇ ਨਾ ਹੋਣ ਔਰ ਇਹ ਝੋਨੇ ਦੀ ਕਮਾਈ ਦੇ ਨਾਲ ਜਿਹੜਾ ਇਹ ਰੋਡ ਬਣ ਸਕੇ। ਔਰ ਇਹ ਗੱਲ ਇਹ ਮਹੱਲੇ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ, ਔਰ ਮੈਂ ਕਹਿੰਦਾ ਕਿ ਝੋਨਾ ਤੇ ਪਾ ਲੈਣਗੇ, ਪਰ ਜਦੋਂ ਵੱਢਣ ਦੀ ਵਾਰੀ ਆਈ ਉਦੋਂ ਇਹ ਨਾ ਹੋਵੇ ਸਰਕਾਰ ਵੱਢਣ ਆ ਜੇ ਤੇ ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ। ਜੇ ਕਰਨਾ ਹੈ ਤੇ ਇਹਨਾਂ ਦਾ ਕੰਮ ਕਰੋ, ਸੀਵਰੇਜ ਦਾ ਕੰਮ ਚਲਾਓ। ਔਰ ਜਦੋਂ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਸੀ ਉਦੋਂ ਇਹ ਰੋਡ ਦਾ ਟੈਂਡਰ ਤੀਹ ਲੱਖ ਦਾ ਪਾਸ ਹੋਇਆ ਔਰ ਤੀਹ ਲੱਖ ਦੇ ਵਿੱਚੋਂ ਉੱਨੀ ਲੱਖ ਪੰਤਾਲੀ ਹਜ਼ਾਰ ਦੀ ਇਹ ਰੋਡ ਬਣੀ ਆ, ਔਰ ਜੋ ਸਰਦਾਰ ਨਛੱਤਰ ਸਿੰਘ ਠੇਕੇਦਾਰ ਨੇ ਬਣਾਈ, ਔਰ ਦਸ ਲੱਖ ਜਿਹੜਾ ਪਚਵੰਜਾ ਹਜ਼ਾਰ ਰੁਪਈਆ ਸਾਢੇ ਦਸ ਲੱਖ ਦੇ ਕਰੀਬ ਜਿਹੜਾ ਅਜੇ ਵੀ ਉਹਦਾ ਕੰਮ ਜਿਹੜਾ ਹੋ ਸਕਦਾ। ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸਾਢੇ ਦਸ ਲੱਖ ਜਿਹੜਾ ਇਹਦੇ ਲਈ ਕੋਈ ਨਵਾਂ ਮਤਾ ਪਾਉਣ ਦੀ ਲੋੜ ਨਹੀਂ, ਉਹ ਸਾਢੇ ਦਸ ਲੱਖ ਨਾਲ ਜਿਹੜਾ ਸੀਵਰੇਜ ਜਿਹੜੇ ਚਾਲੂ ਕਰਾਏ ਜਾਣ, ਇਹ ਕੰਮ ਸ਼ੁਰੂ ਕਰਾਇਆ ਜਾਵੇ ਔਰ ਤਾਂ ਕਿ ਲੋਕ ਜਿਹੜਾ ਗੰਦਾ ਪਾਣੀ ਪੀਣ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਅੱਜ ਇਸ ਕਰਕੇ ਇਸ ਮਹੱਲੇ ਦੇ ਵਿੱਚ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਅਸੀਂ ਪਹੁੰਚੇ।
ਅਸੀਂ ਇੱਥੋਂ ਤੱਕ ਪਰੇਸ਼ਾਨ ਆ ਕਿ ਸਾਡੇ ਬੱਚੇ ਵੀ ਡਿੱਗਦੇ ਨੇ। ਜੇ ਅਸੀਂ ਆਟਾ ਵੀ ਪਿਹਾ ਤੇ ਲਿਆਣੇ ਤਾਂ ਸਾਈ ਤਿਲਕ ਤੇ ਟੈਂਪੂ ਵੀ ਡਿੱਗ- ਪਲਟ ਜਾਂਦੇ ਤਾਂ ਅਸੀਂ ਆਪੇ ਪਲਟ ਜਾਈਦਾ। ਵੀ ਬਹੁਤ ਸਾਡੀ ਪਰੇਸ਼ਾਨੀ ਇਸ ਮੋਟਰਸਾਈਕਲਾਂ ਤੋਂ ਵੀ ਡਿੱਗਦੇ ਆ ਵੀ ਅਸੀਂ ਕਿੱਧਰ ਨੂੰ ਜਾਈਏ, ਅਸੀਂ ਤਾਂ ਵਿੱਚ ਮ- ਨਗਰ ਦੇ ਵਿੱਚ ਵੱਸਦੇ ਹੀ ਨਹੀਂ ਹੈਗੇ। ਸਾਨੂੰ ਕੀਤਾ ਇਹਨਾਂ ਨੇ।
ਐਮਐਲਏ ਸਾਹਿਬ ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ। ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਗੰਦਾ ਪਾਣੀ ਪੀਏ। ਆ ਠੀਕ ਆ ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਆ। ਵੇਖੋ ਆ ਪਾਣੀ ਕੋਈ ਪੀਣ ਵਾਲਾ। ਔਰ ਇਹ ਲੋਕ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ ਜੀ। ਔਰ ਮੈਂ ਗੱਲ ਕਹਿੰਦਾ ਇਹ ਰੋਜ਼ ਪੀਂਦੇ ਨੇ, ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ।
ਸਾਢੇ ਤਿੰਨ ਸਾਲ ਹੋ ਗਏ ਸੀ, ਕੋਈ ਇੱਥੇ ਪਾਣੀ ਦਾ ਵਿਕਾਸ ਨਹੀਂ, ਬਹੁਤ ਗੰਦ ਵੱਜਿਆ, ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਆ। ਅਸੀਂ ਤਿੰਨ ਵਾਰ ਜੱਜੀ ਪ੍ਰਧਾਨ ਦੇ ਕੋਲੇ ਮੈਂ ਲੇਡੀਜ਼ ਇਕੱਠੀਆਂ ਕਰ ਕਰਕੇ ਲਿਜਾਂਦੀ ਰਹੀ ਹਾਂ, ਜੱਜੀ ਨੇ ਸਾਡੀ ਕੋਈ ਸੁਣਵਾਈ ਨਹੀਂ ਸੁ- ਸੁਣੀ। ਅੱਜ ਅਸੀਂ ਕੁਲਵੀਰ ਸਿੰਘ ਜੀਰਾ ਕੋਲੇ ਲੇਡੀਜ਼ ਗਈਆਂ।